ਕਿੱਥੇ ਗਾਈ ਕਿੱਥੇ ਆ? ਅਸੀਂ ਅੱਜ ਪਹੁੰਚੇ ਹਾਂ Ajnala ਦੇ ਪਿੰਡ ਸਾਰੰਗ ਦੇ ਵਿੱਚ, ਜਿੱਥੇ ਬੀਤੀ ਰਾਤ ਪਾਕਿਸਤਾਨ ਵੱਲੋਂ ਜਿਹੜੀ ਹੈ ਲਗਾਤਾਰ ਜਿਹੜੀ ਇੱਥੇ ਗੋਲਾਬਾਰੀ ਕੀਤੀ ਗਈ ਆ। ਇਸ ਗੋਲਾਬਾਰੀ ਵਿੱਚ ਕਾਫੀ ਜ਼ਿਆਦਾ ਪਿੰਡ ਵਾਸੀਆਂ ਦਾ ਨੁਕਸਾਨ ਹੈ, ਦਹਿਸ਼ਤ ਵੀ ਹੋਈ ਆ ਤੇ ਪੰਜ ਤੋਂ ਛੇ ਜਿਹੜੇ ਆ ਰਾਕਟ ਜਿਹੜੇ ਦੱਸੇ ਜਾ ਰਹੇ ਆ। ਤੁਸੀਂ ਵੇਖ ਸਕਦੇ, ਪਿੰਡ ਵਾਸੀਆਂ ਨਾਲ ਗੱਲ ਕਰਦੇ ਆ। ਕੀ ਹੋਇਆ ਭਾਜੀ ਰਾਤ ਤੁਹਾਡੇ ਪਿੰਡ 'ਚ?
ਕੀ ਕੀ ਆ, ਦੱਸੋ ਸਾਰਾ।
ਪਿੰਡ 'ਚ ਜੀ ਪਤਾ ਨਹੀਂ ਸ- ਇੱਧਰੋਂ ਪਾਕਿਸਤਾਨ ਵੱਲੋਂ ਗੋਲੇ ਜਾਰੀ ਹੋਏ ਆ ਇੱਕ ਵੱਜ ਕੇ ਚੌਦਾਂ ਮਿੰਟ ਤੇ।
ਮਾੜਾ ਦੁਬਾਰਾ ਦੁਬਾਰਾ ਸਾਰਾ ਮਾਮਲਾ। ਕੀ ਨਾਂ ਹੈ ਤੇ ਕੀ ਗੱਲਬਾਤ ਹੋਈ?
ਪਤਾ ਨਹੀਂ ਕਾਰਨ ਕੀ ਸੀ, ਕਿਹੜੇ ਕਾਰਨ ਕਿ ਦੁਨੀਆ ਤੇ ਹੱਲਾ ਬੋਲਿਆ ਗਿਆ ਸੀ।
ਕੀ ਗੱਲਬਾਤ?
ਹੂੰ
ਅਸੀਂ ਇਹਦੇ ਇਲਾਕੇ ਦੇ ਰਹਿਣ ਵਾਲੇ ਗਰੀਬ ਮਾਤੜ ਲੋਕ ਆ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਸੀ ਕਿ ਅੱਜ ਇੱਥੇ ਕੋਈ ਬੰਬ ਬੰਬਾਰੀ ਹੋਣੀ ਆ।
ਹੂੰ
ਤਕਰੀਬਨ ਤਕਰੀਬਨ ਕੋਈ ਬਾਰਾਂ ਚੌਦਾਂ ਬੰਬ ਇੱਧਰ ਡਿੱਗ ਚੁੱਕੇ ਆ ਜੀ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਹੈ ਜੀ, ਜਾਨੀ ਜਾਨੀ ਨੁਕਸਾਨ ਬਚ ਗਿਆ ਜੀ, ਬਾਕੀ ਗੋਲੇ ਕਾਫੀ ਡਿੱਗੇ ਆ ਤੇ ਇੱਕ ਗਊ ਮਾਤਾ ਨੂੰ ਲੱਗੀ ਹੈ ਜੀ।
ਹੂੰ
ਤੇ ਬਾਕੀ ਡਰ ਦੇ ਬਾਰੇ ਹੀ ਇੱਥੋਂ ਭੱਜ ਗਏ ਜੀ, ਆਪਣੇ ਜਾ ਕੇ ਪਿੰਡਾਂ ਦੇ ਵਿੱਚ ਭੈਣ ਭਰਾਵਾਂ ਕੋਲ ਜਾ ਕੇ ਵਾਸ ਕੀਤਾ ਰਾਤ। ਤੇ ਤਕਰੀਬਨ ਤਕਰੀਬਨ ਸਵਾ ਇੱਕ ਤੋਂ ਲੈ ਕੇ ਚਾਰ ਸਵਾ ਚਾਰ ਵਜੇ ਤੱਕ ਕਾਫੀ ਗੋਲੀ ਚੱਲੀ ਹੈ ਜੀ।
ਹੂੰ
ਪਤਾ ਨਹੀਂ ਕੀ ਹੋ ਰਿਹਾ, ਕੀ ਸਰਕਲ ਚੱਲ ਰਿਹਾ ਜੀ, ਇਹਦੇ ਬਾਰੇ ਕੋਈ ਸਬੂਤ ਨਹੀਂ ਹੈ। ਪਾਕਿਸਤਾਨ ਤੋਂ ਗੋਲੇ ਆ ਰਹੇ ਜੀ।
ਚਲੋ ਹੋਰਨਾਂ ਲੋਕਾਂ ਨਾਲ ਵੀ ਗੱਲ ਕਰਦੇ ਹਾਂ, ਅੱਜ ਉੱਥੇ ਦੇਖਦੇ ਹਾਂ। ਇਹ ਇਹਨਾਂ ਦਾ ਡੇਰਾ, ਜਿਨ੍ਹਾਂ ਦੇ ਡੇਰੇ ਦੇ ਗੋਲੇ ਡਿੱਗੇ ਨੇ। ਭਾਈ, ਕੀ ਹੋਇਆ ਰਾਤੀ?
ਇਹ ਭਾਜੀ ਰਾਤੀ ਆ ਸੁੱਤੇ ਹਾਂ, ਦੋ ਵਜੇ ਦਾ ਟਾਈਮ ਸੀ, ਉਦੋਂ ਪਤਾ ਲੱਗਾ ਜਦੋਂ ਆਣ ਕੇ ਤੇ ਬੰਬ ਡਿੱਗ ਪਿਆ।
ਹੂੰ ਹੂੰ ਹੂੰ
ਬੰਬ ਡਿੱਗ ਪਿਆ ਜਦੋਂ ਬਹੁਤ ਜ਼ਿਆਦਾ ਧਮਾਕਾ ਨੇ ਕੀਤਾ, ਅਸੀਂ ਦਬਾ ਦਬ ਉੱਠੇ ਆ।
ਹੂੰ ਹੂੰ
ਅਸੀਂ ਉੱਠਦੇ ਉੱਠਦੇ ਨਾ ਜੇ ਕਿੱਲਾ ਕੁ ਪਿਛਾਂਹ ਗਏ ਆ, ਮਗਰੇ ਫਿਰ ਦੋ ਤਿੰਨ ਹੋਰ ਆਣ ਡਿੱਗੇ ਆ, ਛੇ ਬੰਬ ਡਿੱਗੇ ਨੇ।
ਹੂੰ ਹੂੰ
ਫਿਰ ਅਸੀਂ ਡਰਦੇ ਡੰਗਰ ਵੀ ਛੱਡ ਕੇ, ਗੋਹਾ ਚੰਨਾ ਵੀ ਸਾਡਾ ਨੰਗਾ ਹੀ ਰਹਿ ਗਿਆ, ਫਿਰ ਅਸੀਂ ਪਿੰਡ ਨੂੰ ਤੁਰ ਗਏ।
ਹੂੰ ਹੂੰ ਹੂੰ
ਇੱਕ ਸਾਡੀ ਗਾਂ ਨੂੰ ਵੀ ਕੰਕਰ ਵੱਜੀ ਆ।
ਅੱਛਾ, ਕਿੰਨਾ ਕੁ ਹੁਣ ਡਰ ਦਾ ਮਾਹੌਲ ਕਿੰਨਾ ਕੁ ਹੈਗਾ?
ਹਾਂਜੀ, ਬਹੁਤ ਖਤਰਾ ਹੀ ਹੈ ਜੀ ਸਾਨੂੰ।
ਹੂੰ ਤੇ ਪਰ ਲਓ- ਰਹੋਗੇ ਤੁਸੀਂ ਇੱਥੇ ਪਿੰਡਾਂ 'ਚ ਰਹੋਗੇ ਜਾਂ ਪਿੰਡ ਛੱਡ ਜਾਓਗੇ?
ਹਾਂ, ਨਹੀਂ ਜੀ, ਇੱਥੋਂ ਹੁਣ ਸਾਨੂੰ ਛੱਡਣੇ ਪੈਣੇ ਆ।
ਹੂੰ ਹੂੰ
ਹੁਣ ਇੱਥੇ ਅਸੀਂ ਥੋੜਾ ਰਾਤ ਨੂੰ ਰਹਿਣਾ।
ਹੂੰ ਹੂੰ ਇੱਥੋਂ ਬਾਰਡਰ ਕਿੰਨੀ ਦੂਰ ਹੈ?
ਬਾਰਡਰ ਹੈਗਾ ਇੱਥੋਂ ਦੋ ਕਿਲੋਮੀਟਰ ਹੋਣਾ।
ਅੱਛਾ, ਹੁਣ ਕਿੰਨਾ ਪਿੰਡ ਵਾਲੇ ਸਾਰੇ ਪਿੰਡ ਛੱਡ ਜਾਣਗੇ ਜਾਂ ਰਹਿਣਗੇ ਕੁਝ ਲੋਕ ਵੀ?
ਹਾਂਜੀ, ਕੋਈ ਅਜੇ ਪਿੰਡ ਵਾਲੇ ਤੇ ਨਹੀਂ ਛੱਡਦੇ ਪਿੰਡ, ਜਿਹੜੇ ਬਾਹਰ ਡੇਰੇ ਵਾਲੇ ਨੇ ਉਹ ਡੇਰੇ ਛੱਡਣਗੇ।
ਹੂੰ ਡੇਰੇ ਵਾਲੇ ਪਿੰਡ ਡੇਰੇ ਜਿਹੜੇ ਛੱਡ ਦੇਣਗੇ। ਤੁਸੀਂ ਵੇਖਿਆ ਵੀ ਇਸ ਤੋਂ ਬਾਅਦ ਜਿਹੜੀ ਹੈ ਲਗਾਤਾਰ ਜਿਹੜੇ ਪਿੰਡ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਹੈ। ਪਿੰਡ ਵਾਲੇ ਕਹਿ ਰਹੇ ਨੇ ਕਿ ਹੁਣ ਜਲਦੀ ਹੀ ਉਹ ਆਪਣਾ ਪਿੰਡ ਛੱਡ ਦੇਣਗੇ ਤੇ ਸੁਰੱਖਿਅਤ ਥਾਵਾਂ ਤੇ ਨਿਕਲ ਜਾਣਗੇ, ਕਿਉਂਕਿ ਪਾਕਿਸਤਾਨ ਨੂੰ ਲਗਾਤਾਰ ਜਿਹੜੀ ਆ ਗੋਲਾਬਾਰੀ ਕੀਤੀ ਜਾ ਰਹੀ ਹੈ। Varinder Sharma, P T C News, Ajnala.